ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ ਫਰੈਂਡਸ। ਤੇ ਅੱਜ ਹੋ ਗਏ ਆ ਆਪਾਂ ਰੈਡੀ, ਸਵੇਰ ਦੇ ਵੱਜ ਚੁੱਕੇ ਆ 8:45। ਅੱਜ ਆਪਾਂ ਸਵੇਰੇ ਸਵੇਰੇ ਰੈਡੀ ਹੋ ਗਏ, ਨਹੀਂ ਤਾਂ ਆਪਾਂ 11-12 ਵਜੇ ਰੈਡੀ ਹੁੰਦੇ ਆ। ਅੱਜ ਆਪਾਂ ਸਦੇਹਾਂ ਵੀ ਉੱਠ ਗਏ ਸੀਗੇ, ਕੰਮ ਵਗੈਰਾ ਆਪਾਂ ਕਰ ਲਿਆ ਸੀਗਾ ਤੇ ਹੁਣ ਆਪਾਂ ਰੈਡੀ ਵੀ ਹੋ ਗਏ ਸੀਗੇ। ਤੇ ਹੁਣ ਅਸੀਂ ਚੱਲੇ ਆ ਬਾਹਰ। ਕਿੱਥੇ ਚੱਲੇ ਆ? ਮੇਲੇ ਤੇ?
ਹਾਂਜੀ, ਆਪਾਂ ਚੱਲੇ ਮੇਲੇ।
ਹਾਂਜੀ, ਆਪਾਂ ਚੱਲੇ ਮੇਲੇ ਤੇ, ਕਿਉਂਕਿ ਬਹੁਤ ਲੋਕ ਕਹਿੰਦੇ ਹੁੰਦੇ ਨਾ, ਵੈਸੇ ਸਾਡੇ ਮੋਗੇ ਸਾਈਡ ਏਰੀਆ 'ਚ ਤਾਂ ਮੋਛਾ ਕਹਿੰਦੇ ਹੁੰਦੇ ਆ, ਜਿੱਥੇ ਵੀ ਮੋਛੇ ਤੇ ਜਿੱਥੇ ਲੱਡੂ ਵਗੈਰਾ ਮਿਲਦੇ ਹੁੰਦੇ ਆ ਉਹਨੂੰ। ਬਟ ਇੱਥੇ ਨਹੀਂ ਮੈਨੂੰ ਪਤਾ, ਇੱਥੇ ਵੀ ਹੈ ਸੇਮ ਹੀ ਹੈ, ਬਟ ਇੱਥੇ ਹੋਰ ਕੁਝ ਕਹਿੰਦੇ ਆ ਨਾ, ਮੇਲਾ ਜਾਂ ਮੇਲਾ ਹੀ ਕਹਿ ਦਿੰਦੇ ਹੋਣਗੇ। ਤੇ ਅਸੀਂ ਚੱਲੇ ਅੱਜ ਉੱਥੇ ਮੱਥਾ ਟੇਕਣ, ਹਨਾ। ਤੇ ਸੋ ਬਣੇ ਰਹੋ ਵਲੌਗ ਦੇ ਨਾਲ। ਜੇ ਵਲੌਗ ਵਧੀਆ ਲੱਗਿਆ ਤਾਂ ਆਪਣਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ ਤੇ ਆਪਣੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਤੇ ਐਦਾਂ ਹੀ ਆਪਣੇ ਘੈਂਟ ਘੈਂਟ ਵਲੌਗ ਆਉਂਦੇ ਰਹਿਣਗੇ। ਸੋ ਮਿਲਦੇ ਆਪਾਂ ਤੁਹਾਨੂੰ ਪਹੁੰਚ।
ਚਲੋ।
ਫਾਈਨਲੀ ਫਰੈਂਡਸ, ਅਸੀਂ ਪਹੁੰਚ ਗਏ ਆ। ਹੁਣ ਆਪਾਂ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ।
ਕਿੱਥੇ ਪਹੁੰਚ ਗਏ?
ਬੜਾ ਲਿਓ ਪਿਛਲੇ ਦੀ ਨਾ, ਮੈਂ ਜਦੋਂ ਲਾਇਆ ਸੀ ਨਾ, ਇਹ ਗਲੀ 'ਚ ਰਸ਼ ਸੀ ਜ਼ਿਆਦਾ।
ਹੁਣ ਸਾਰੇ ਮਾਨ।
ਫੁੱਲਾਂ ਦਾ ਘਰ ਹੈ।
ਸਹੀ ਆ।
ਤੇਰੇ ਬੈਕ ਗੇਅਰ ਪਾ ਲਾ ਓਏ। ਤੇਰਾ ਕੈਮਰਾ ਕਿੱਧਰ ਤਲਿਆ ਫਿਰਦਾ?
ਟੋਕਰੀ ਥੱਲੇ ਥੱਲੇ। ਟੈਟੂ ਬਣਾ ਲਈਏ? ਟੈਟੂ ਨਹੀਂ, ਨਹੀਂ, ਨਹੀਂ ਬਣਾਉਣਾ। ਨਹੀਂ ਬਣਾਉਣਾ।
ਹਾਂਜੀ।
ਵੀਰਾਂ ਨੂੰ ਵੀ ਬੇਨਤੀ ਹੈ ਵੀ ਜੋੜੇ ਜੁੱਤੀਆਂ ਨਹੀਂ ਲੈ ਕੇ ਜਾਣੀਆਂ ਬਾਬੇ ਦੇ ਕਹਾਂ। ਇਧਰ ਜੋੜਾ ਘਰ ਦੇ ਵਿੱਚ ਭਾਈ।
ਮਨੁ ਭੁੱਲੇ ਜਾਏ। ਬਾਬੀ ਜਿਸ ਭੁੱਖ ਨ ਲਾਗੇ ਆਏ।
ਕਿੱਥੇ ਆ ਗਏ?
ਅਸੀਂ ਆ ਗਏ ਮੇਲੇ ਦੇ ਸੀਨੀਆਂ।
ਓਏ, ਲੰਗਰ ਹਾਲ ਚ ਖੜੇ ਆ ਹੁਣ।
ਹੈ?
ਲੰਗਰ ਹਾਲ ਚ।
ਅੱਛਾ, ਲੰਗਰ ਹਾਲ 'ਚ। ਅਸੀਂ ਪਹੁੰਚ ਗਏ ਲੰਗਰ ਹਾਲ 'ਚ।
ਜਲੇਬੀਆਂ ਲੈਣ ਆਇਆ, ਇਹ ਲਫਾਫੇ ਚ ਪਾਉਣ ਆਇਆ।
ਪਾਈ ਦੇ ਰਹੇ ਉਹ। ਚਲੋ ਬੈਗ 'ਚ ਦੇਖ ਹੁਣ। ਦੱਸੋ ਕਿਹੜੀ ਘੜੀ ਲੈਣੀ ਆ?
ਕੀ ਪ੍ਰਾਈਸ ਇਹਦਾ?
ਦੱਸੋ ਕਿਹੜੀ ਘੜੀ ਲੈਣੀ ਆ?
ਘੜੀ। ਕੀ ਪ੍ਰਾਈਸ ਇਹਨਾਂ ਦੇ?
100 ਰੁਪਏ।
ਸੇਮ ਹੀ ਆ ਸਾਰੀਆਂ। ਓਏ, ਆਹ ਸੋਹਣੀ ਓਏ, ਚੱਲਦੀ ਵੀ ਆ।
ਹਾਂਜੀ।
ਲੈਣੀ ਆ?
ਲੈਣੀ ਆ।
ਜਿਹੜੀ ਮੇਰੀ ਐਨਕ ਟੁੱਟੀ ਉਹ ਆਹ। ਇੱਧਰ ਦੇਖੋ। ਓਏ।
ਦੇਖ ਲਓ, ਇੱਥੋਂ ਦੇਖ ਲਓ। ਹਾਂ,
ਇਹ ਲੌਂਗ ਆ ਇਹਨਾਂ ਨਾਲ, ਏਅਰਿੰਗਸ ਲੌਂਗ।
ਆਹ ਪਰਸ ਇੱਥੇ ਹੀ ਪਿਆ, ਦੇਖ ਲਓ। ਉਹ ਵੀ ਪਿਆ ਹੈਂਡ ਬੈਗ ਜੇ ਛੋਟੇ ਛੋਟੇ।
ਨਹੀਂ, ਇਹ ਨਹੀਂ ਮੈਂ ਲੈਂਦੀ, ਏਦਾਂ ਦੇ ਨਹੀਂ ਲੈਂਦੀ। ਯਾਰ, ਉਹ ਹੈ ਨਹੀਂ ਜਿਹੜਾ ਮੈਂ ਲੱਭਦੀ ਆ ਨਾ, ਚੋਕਰ ਸੈੱਟ।
ਬਣਾ ਲਓ ਪੈਸੇ, ਚਲੋ।
ਕੰਨ ਬਣਾ ਦਈਏ ਕੋਈ ਤੇਰੇ?
ਆ ਕੀ ਬਣਾ ਰੱਖੀ?
ਇਹਦੇ ਕੰਨ ਬਣਾ ਲਓ।
ਰਹਿਣ ਦੇ, ਰੋਊਗੀ ਇਹ। ਸਾਰਾ ਮੇਲਾ ਰੋ ਕੇ ਕੱਢੂਗੀ। ਪਸੀਨਾ ਹੀ ਬਹੁਤ ਹੋ ਜਾਂਦਾ ਹੈ। ਇੱਥੇ ਪੀਤਾ ਸੀ ਨਿੰਬੂ ਪਾਣੀ।
ਆ ਜਾ ਕੈਮਰਾਮੈਨ, ਲੇਟ ਹੋ ਗਿਆ। ਖਵਾਇਸ਼ ਨੂੰ ਆ ਨਹੀਂ ਸਹੀ ਰੋਟੀ ਦਾ ਡੱਬਾ।
ਉਹ ਹੈ ਤਾਂ ਹੈਗਾ ਇਹਦੇ ਨਾਲ ਦਾ ਹੀ ਉਹ।
ਉਹ ਨਹੀਂ, ਓਏ ਆ ਸਹੀ ਆ, ਆ ਸਹੀ ਆ ਅੜੀ।
ਹੋਰ ਹਰਾ ਹੈਗਾ ਤਾਂ ਹੈ, ਮੈਨੂੰ ਰਾਤ ਸਬਜ਼ੀ ਆਈ ਉਹਦੇ ਚ।
ਦੇਖਾਂ ਖੋਲੀ ਉਹਨੂੰ।
ਆ ਦੇਖ, ਆ ਨੀਚੇ ਰੋਟੀ, ਆ ਉੱਪਰ ਸਬਜ਼ੀ ਅੱਡ ਅੱਡ।
ਖੋਲ ਲਾ ਹੁਣ ਇਹਨੂੰ।
ਹਾਂ ਹਾਂ, ਦੋਵੇਂ ਆ। ਇਹ ਕੀ ਪ੍ਰਾਈਸ ਹੈ ਨਾ? ਕੀ ਪ੍ਰਾਈਸ ਹੈ? 130 ਰੁਪਏ ਕਹਿ ਰਹੇ ਆ। ਆਹ ਤਾਂ ਲੈਣਾ ਜ਼ਰੂਰੀ ਆ ਭਲਾ, ਆਹ ਲੈ ਲਓ।
ਹੁਣ ਇਹ ਵੀ 100 ਦਾ ਹੀ ਆ ਬਾਪੂ।
ਇਹ ਵੀ ਦੇ ਦਿਓ, ਆਹ ਲਾਇਓ।
ਹੋਰ ਕੀ।
ਘੰਟਾ ਵੀ ਗਲ ਪੈਂਦਾ ਲਿਫਾਫੇ ਤੇ। ਲੈ, ਇਹ ਕੀ ਕਰਨੀ ਹੈ? ਤੂੰ ਕਾ ਰੁੱਸੀ ਬੈਠੀ ਆ? ਹੈਂ, ਤੂੰ ਕਾ ਰੁੱਸੀ ਬੈਠੀ ਆ? ਕੀ ਲੈਣਾ?
ਆਹ ਡੱਬਾ ਵੀ ਪਾਤਾ।
ਨਹੀਂ ਪਾਇਆ ਨਹੀਂ।
ਇਹ ਵੀ ਦੇ ਦਿਓ।
ਸ਼ਾਪਿੰਗ ਸ਼ੂਪਿੰਗ ਪੂਰੀ ਕਰ ਲਈ।
ਥੋੜਾ ਘੱਟ।
ਇਹ ਵੀ ਟੁੱਟਿਆ ਪਿਆ।
ਕਿੰਨੇ ਦਾ ਇਹ?
ਕਿੰਨੇ ਦਾ ਗਿਆ? 20 ਰੁਪਏ ਦਾ।
30 ਦਾ।
ਗੁੱਲੇ, ਕੀ ਕਰੀ ਨਾ ਪੁੱਤ?
ਠੀਕ ਹੈ, ਦੇ ਦਿਓ। ਇਹ ਝੂਟੇ ਲੈਣ ਵਾਲੇ ਰੁੱਸੀ ਬੈਠੇ।
ਫਿਰ ਆ ਵੀ ਦੇ ਬਾਪੂ।
ਗਈ ਫਾਈਨਲੀ ਟ੍ਰੇਨ ਤੇ, ਟ੍ਰੇਨ। ਮੇਰੇ ਠੀਕ ਆ। ਵੱਡਾ ਹੋ ਗਿਆ ਨਾ, ਵੱਡਾ ਹੋ ਗਿਆ। ਕੀ ਕਰਦਾ ਹੁੰਨਾ?
ਇਹਦੇ ਮੈਂ
ਖੇਡਦਾ ਹੁੰਨਾ। ਕਿੱਥੇ ਰਹਿਣਾ? ਇੱਥੇ ਹੀ ਕਿ ਗੱਗੂ ਕੋਲੇ?
ਇੱਥੇ।
ਇੱਥੇ ਨਾ। ਕਿਹੜੀ ਕਲਾਸ ਚ ਹੋ ਗਿਆ?
ਪੰਜਵੀਂ ਚ।
ਪੰਜਵੀਂ ਚ ਹੋ ਗਿਆ, ਠੀਕ ਆ। ਝੂਟੇ ਲੈ ਲੈ ਝੂਟੇ।
ਉੱਧਰ ਲੈ ਕੇ ਆਇਆ।
ਉਧਰ ਆ ਗਿਆ, ਠੀਕ। ਫਾਈਨਲੀ ਖਵਾਇਸ਼ ਗਈ। ਕਿੱਥੇ ਗਈ ਹੈ? ਕਿਹੜਾ ਝੂਲਾ ਹੈ? ਟੈਡੀ ਵਾਲਾ ਟੈਡੀ।
ਚੜਿਆ ਨਹੀਂ ਹੁੰਦਾ ਮੈਨੂੰ ਇੰਨਾ ਪਰਨਾ ਹੈ ਹੁਣ।
ਹਾਂ, ਪਤਾ ਨਾ ਦੇਖਣਾ ਮੈਂ ਜਾਵਾਂ ਚੜਨ।
ਜਾ ਸਕਦੇ ਨੀਚੇ ਕਰ ਲਓ, ਜਾ ਸਕਦੇ ਜਾਣਾ।
ਹਾਂਜੀ ਫਰੈਂਡਸ, ਅਸੀਂ ਆ ਗਏ ਸੀਗੇ ਘਰੇ। ਉੱਥੇ ਬਹੁਤ ਜ਼ਿਆਦਾ ਇਕੱਠ ਸੀਗਾ ਤੇ ਬਹੁਤ ਜ਼ਿਆਦਾ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਸੀ ਤੇ ਆਪਾਂ ਆ ਗਏ ਆ ਘਰੇ ਤੇ ਬਹੁਤ ਵਧੀਆ ਮਜ਼ਾ ਵੀ ਆਇਆ।
ਕੱਪੜੇ ਫਿਰ ਦੇਖ ਕੇ ਵਿੱਚੋਂ ਦੇਖ ਲੈ ਕਿਹੜੇ।
ਤੇ ਬਾਕੀ ਹੁਣ ਆਪਾਂ ਇੱਥੇ ਹੀ ਕਰਦੇ ਆਪਾਂ ਵਲੌਗ the and. ਜੇ ਵਲੌਗ ਵਧੀਆ ਲੱਗਿਆ ਤਾਂ ਆਪਣਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਸੋ ਮਿਲਦੇ ਆਪਾਂ ਤੁਹਾਨੂੰ ਨੈਕਸਟ ਘੈਂਟ ਜਿਹੇ ਵਲੌਗ 'ਚ। Bye bye.